ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਇੱਕ ਵਾਰੀ ਫੇਰ ਜਲੰਧਰ ਬਾਈਪਾਸ ਦਾਣਾ ਮੰਡੀ ਤੋਂ ਇੱਕ ਵਾਰੀ ਤੁਹਾਡੇ ਨਾਲ ਜੁੜੇ ਹਾਂ ਔਰ Live ਤਸਵੀਰਾਂ ਤੁਸੀਂ ਦੇਖ ਰਹੇ ਹੋ 9th gmmsa expo ਦੇ ਫਰਸਟ ਡੇ ਦਾ ਇਸ ਟਾਈਮ ਮਾਹੌਲ ਤੁਸੀਂ ਦੇਖ ਸਕਦੇ ਹੋ। 9th gmmsa expo Live ਤਸਵੀਰਾਂ ਇਸ ਵੇਲੇ ਦੀਆਂ। ਇਸ ਟਾਈਮ ਪਹੁੰਚੇ ਹਾਂ K.P.Global Inc ਦੇ ਸਟਾਲ ਤੇ ਔਰ Live ਤਸਵੀਰਾਂ, ਜੀ ਹਾਂ, ਸੀਸ਼ੀ ਸਟਾਈਗਰ, ਸੋ ਨਿਟਿੰਗ ਟੈਕਨੋਲੋਜੀ ਤੇ ਜਿਹੜੀ ਵਰਲਡ ਕਲਾਸ ਮਸ਼ੀਨਰੀ ਹੈ ਜਿਹੜੀ ਉੱਥੇ ਡਿਸਪਲੇ ਹੋਈ ਹੈ। ਸੋ Live ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਟਾਈਮ ਜਿਹੜਾ ਲਿਖ ਕੇ ਲਗਾਇਆ ਗਿਆ "Knit to shape, ready to wear". So live ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦੇ ਗਾਰਮੈਂਟਸ ਨੂੰ ਵੀ Live ਤਸਵੀਰਾਂ 'ਚ ਦਿਖਾਇਆ ਗਿਆ ਹੈ ਔਰ ਡਿਸਪਲੇ ਕੀਤਾ ਗਿਆ ਹੈ। ਔਰ ਇਸ ਮਾਮਲੇ 'ਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਟਾਲ ਨੂੰ ਬੜੇ ਹੀ ਸਾਦੇ ਤੇ ਬੜੇ ਹੀ ਕਾਰਪੋਰੇਟ ਢੰਗ ਨਾਲ ਜਿਹੜਾ ਸ਼ੇਪ ਦਿੱਤੀ ਗਈ ਹੈ, ਸਜਾਇਆ ਗਿਆ। ਸੋ ਗੱਲਬਾਤ ਕਰਾਂਗੇ ਗੁਰਪ੍ਰੀਤ ਜੀ ਨਾਲ। ਸਰ, ਨਮਸਕਾਰ।
ਨਮਸਕਾਰ ਜੀ।
ਸਰ, K.P.Global Inc, ਸੋ ਕੀ ਇਸ ਵਾਰੀ ਨਵਾਂ ਡਿਸਪਲੇ ਕੀਤਾ ਗਿਆ ਟੈਕਨੋਲੋਜੀ 'ਚ?
ਸਰ, ਸਟਾਈਗਰ ਦੀ ਸਾਡੇ ਕੋਲ ਹੋਲ ਗਾਰਮੈਂਟ ਜਿਹੜੀ ਹੈ ਜੀ, ਉਹ ਵਰਕਿੰਗ 'ਚ ਹੈ ਇਸ ਟਾਈਮ ਸਾਹਮਣੇ।
ਜੀ ਜੀ
ਕਾਫੀ ਅਗਰੈਸਿਵਲੀ ਸਟਾਈਗਰ ਜਿਹੜਾ ਹੈਗਾ ਜੀ, ਇਹਦੀ ਮਾਰਕੀਟਿੰਗ ਔਰ ਇਹਨੂੰ ਪਲੇਸਮੈਂਟ ਦੇ ਰਿਹਾ ਬਾਜ਼ਾਰ ਦੇ ਵਿੱਚ, ਤੇ ਐਡਵਾਂਸ ਟੈਕਨੋਲੋਜੀ ਹੈ। ਇਹਦੇ 'ਚ ਕੋਈ ਲਿੰਕਿੰਗ, ਸਟਿਚਿੰਗ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ, ਪੂਰਾ ਗਾਰਮੈਂਟ ਬਣ ਕੇ ਮਸ਼ੀਨ ਤੋਂ ਉਤਰਦਾ ਜੀ।
ਜੀ ਜੀ। ਸਰ, ਫਿਊਚਰ ਅੱਜ ਟ੍ਰੈਂਡ ਕੀ ਹੈ ਔਰ ਦੂਸਰਾ ਮਸ਼ੀਨਰੀ ਜਿਵੇਂ ਟ੍ਰੇਡਰਸ ਦਾ ਫਿਊਚਰ ਕਿੱਥੇ ਨਜ਼ਰ ਆ ਰਿਹਾ?
ਸਰ, ਇੱਦਾਂ ਜੇ ਆਪਾਂ ਸੋਚਦੇ ਹਾਂ ਆਪਣੇ ਆਪ ਨੂੰ ਇੰਟਰਨੈਸ਼ਨਲ ਮਾਰਕੀਟ ਜਾਂ ਡੋਮੈਸਟਿਕ ਮਾਰਕੀਟ ਬੋਥ, ਕਿਉਂਕਿ ਪਹਿਲਾਂ ਇੱਕ ਪਰਸੈਪਸ਼ਨ ਸੀਗਾ ਕਿ ਡੋਮੈਸਟਿਕ ਮਾਰਕੀਟ 'ਚ ਜਿਹੜਾ ਇੰਡੀਆ ਦੇ ਬਣੇ ਪ੍ਰੋਡਕਟਸ ਹੈ ਉਹਨਾਂ ਦਾ ਸਕੋਪ ਘੱਟ ਹੈ, ਮਹਿੰਗੇ ਚੀਜ਼ਾਂ ਇੱਥੇ ਨਹੀਂ ਵਿਕਦੀਆਂ।
ਹੂੰ ਜੀ
ਬਟ ਇਹ ਧਾਰਨਾ ਸਾਰੀ ਚੇਂਜ ਹੋ ਚੁੱਕੀ ਹੈ। ਜੇ ਇੱਥੇ ਮਾਰੂਤੀ ਦਾ ਬਾਜ਼ਾਰ ਹੈ ਤਾਂ ਮਰਸੀਡੀਜ਼ ਬੈਂਜ਼ ਵੀ ਵਿਕਦੀ ਹੈ, ਤੇ ਇਸੇ ਕਰਕੇ ਡੋਮੈਸਟਿਕ ਮਾਰਕੀਟ ਨੂੰ ਕੇਟਰ ਕਰਨ ਵਾਸਤੇ ਵੀ ਨਵੀਂ ਟੈਕਨੋਲੋਜੀ ਦੀ ਲੋੜ ਹੈਗੀ ਹੈ, ਔਰ ਐਕਸਪੋਰਟ ਵਾਸਤੇ ਤਾਂ ਸਾਨੂੰ ਕੰਪੀਟ ਕਰਨਾ ਪਏਗਾ ਚਾਈਨਾ ਨਾਲ, ਤੇ ਉਹਦੇ ਵਾਸਤੇ ਸਾਨੂੰ ਆਪਣੇ ਆਪ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ।
ਬਿਲਕੁਲ ਠੀਕ ਹੈ ਜੀ। ਹੂੰ ਜੀ। ਜਿਵੇਂ ਤੁਸੀਂ ਜਿਹੜੀ ਲੇਟੈਸਟ ਟੈਕਨੋਲੋਜੀਜ਼ ਦੀ ਗੱਲ ਕਰ ਰਹੇ ਹੋ, ਸੋ ਇਹ ਕਿਹੜੇ ਗਾਰਮੈਂਟ ਨੂੰ, ਕਿਹੜੇ ਸੈਗਮੈਂਟ ਨੂੰ ਫਿੱਟ ਬੈਠੇਗਾ, ਲੇਡੀਜ਼ ਨੂੰ, ਜੈਂਟਸ ਨੂੰ ਜਾਂ ਕਿੱਦਾਂ?
ਸਰ, ਇਹ ਹਰ ਤਰ੍ਹਾਂ ਦੇ ਗਾਰਮੈਂਟ ਨੂੰ ਇਹ ਫਿੱਟ ਬੈਠੇਗਾ ਜੀ।
ਔਰ ਇਹਦੀ ਪ੍ਰੋਡਕਸ਼ਨ ਵਗੈਰਾ, ਕਿਉਂਕਿ ਅੱਜ ਕੱਲ੍ਹ ਮਾਸ ਪ੍ਰੋਡਕਸ਼ਨ, ਤੁਸੀਂ ਸਾਨੂੰ ਪਾਠ ਪੜ੍ਹਾਇਆ ਕਿ mass production is the future.
ਨਹੀਂ, ਇਹਦੀ ਪ੍ਰੋਡਕਸ਼ਨ ਵੀ ਬਹੁਤ ਅੱਛੀ ਹੈਗੀ ਹੈ ਜੀ।
ਜੀ।
ਕਰੀਬ 45 ਤੋਂ 50 ਮਿੰਟ ਦੇ ਵਿੱਚ ਇਹ ਗਾਰਮੈਂਟ ਬਣਾ ਦਿੰਦੀ ਜੀ ਕੰਪਲੀਟ।
ਔਰ ਪੂਰੇ ਦਿਨ ਚ ਕਿੰਨੇ ਕੁ ਗਾਰਮੈਂਟ ਪੋਸੀਬਲ ਹੈ?
ਜੇ ਆਪਾਂ ਵਿੱਚੋਂ ਲੰਚ ਟਾਈਮ ਔਰ ਬਾਕੀ ਕੱਢ ਵੀ ਦਈਏ ਤਾਂ ਔਨ ਐਨ ਐਵਰੇਜ 20 ਤੋਂ 22 ਗਾਰਮੈਂਟ ਇਹਦੀ ਪ੍ਰੋਡਕਸ਼ਨ ਹੈਗੀ ਹੈ ਜੀ।
ਜੀ। ਜੇ ਗੱਲਬਾਤ ਕਰੀਏ, ਮੈਂ ਤੁਹਾਨੂੰ ਇੱਕ ਹੋਰ ਕੁਐਸਚਨ ਪੁੱਛਿਆ ਸੀ ਕਿ ਮਸ਼ੀਨਰੀ ਸੈਗਮੈਂਟ ਦਾ ਫਿਊਚਰ ਕਿੱਧਰ ਦੇਖਦੇ ਹੋ, ਕਿਉਂਕਿ ਇੱਕ ਪਾਸੇ ਤੁਸੀਂ ਲੋਕੀ ਭਰਾ ਹੀ ਦੱਸਦੇ ਹੋ ਕਿ ਗਾਰਮੈਂਟ ਬਹੁਤ ਸਸਤਾ ਇੰਪੋਰਟ ਹੋ ਰਿਹਾ ਹੈ, ਇੱਕ ਪਾਸੇ ਸਸਤਾ ਗਾਰਮੈਂਟ, ਸਸਤਾ ਯਾਰਨ ਇੰਪੋਰਟ ਹੋ ਰਿਹਾ, ਦੂਜੇ ਪਾਸੇ ਮਸ਼ੀਨਰੀ, ਆਪਾਂ ਇੱਧਰ ਫਿਊਚਰ ਕਿੱਥੇ ਹੈ?
ਸਰ, ਹੁਣੇ ਇਸ ਬਜਟ ਦੇ ਵਿੱਚ ਨਾ ਸਰਕਾਰ ਨੇ ਇੱਕ ਨਵਾਂ ਐਲਾਨ ਕੀਤਾ, 115 ਰੁਪਏ ਜਿਹੜਾ ਹੈਗਾ ਕੱਪੜੇ ਦੇ ਉੱਤੇ ਉਹਨਾਂ ਨੇ ਐਡੀਸ਼ਨਲ ਡਿਊਟੀ ਲਾਤੀ ਹੈ ਜੀ।
ਜੀ ਜੀ ਬਿਲਕੁਲ
ਤੇ ਤੁਹਾਡੇ ਹੌਲੀ ਹੌਲੀ ਇਹ ਨੋਟਿਸ ਆਉਣਾ ਸ਼ੁਰੂ ਹੋ ਜਾਏਗਾ, because ਸਰਕਾਰ ਵੀ ਚਾਹੁੰਦੀ ਹੈ ਕਿ ਲੋਕਲ ਜਿਹੜਾ ਇੰਡਸਟਰੀ ਹੈਗੀ ਹੈ, ਅਗਰ ਉਹਨੂੰ ਨਹੀਂ ਪ੍ਰਮੋਟ ਕਰਨਗੇ, ਨਵੀਆਂ ਜੌਬਸ ਨਹੀਂ ਕ੍ਰੀਏਟ ਕਰਨਗੇ, ਤਾਂ ਡੈਫੀਨੇਟਲੀ ਉਸ ਚੀਜ਼ ਦੀ ਦਿੱਕਤ ਪਰੇਸ਼ਾਨੀ ਅੱਗੋਂ ਝੇਲਣੀ ਪਏਗੀ।
ਜੀ ਜੀ
ਤੇ ਉਹ
ਗੁਰਪ੍ਰੀਤ ਜੀ, ਪਿਛਲੇ 20 ਤੋਂ 25 ਸਾਲ ਤੋਂ ਅਸੀਂ ਤੁਹਾਨੂੰ ਦੇਖ ਰਹੇ ਹਾਂ, ਮਤਲਬ ਤੁਹਾਨੂੰ ਹੀ ਨਹੀਂ, ਜਿੰਨੇ ਵੀ ਇੱਥੇ ਹੈਗੇ ਆ ਸਾਰੇ ਦੇ ਸਾਰੇ। ਇੱਕ ਟਾਈਮ ਹੁੰਦਾ ਸੀ ਅਸੀਂ ਜਰਮਨੀ ਦੀ ਮਸ਼ੀਨਾਂ ਦੇਖਦੇ ਸੀ, ਇੱਕ ਟਾਈਮ ਹੁੰਦਾ ਸੀ ਅਸੀਂ ਇੰਡੀਅਨਸ ਮਸ਼ੀਨ ਵੀ ਦੇਖਦੇ ਸੀ, ਪਰ ਪਿਛਲੇ ਕਿੰਨੇ ਸਾਲਾਂ ਤੋਂ ਹੁਣ ਜਿਹੜੀ ਆਹ ਮਸ਼ੀਨਰੀ ਆਣੀ ਸ਼ੁਰੂ ਹੋਈ ਹੈ, ਹੁਣ ਇਹ ਅਸੀਂ ਦੇਖਦੇ ਹਾਂ ਹਰ ਵਾਰੀ ਇੰਪੋਰਟ ਹੁੰਦੀ ਹੈ, ਇੱਥੇ ਡਿਸਪਲੇ ਹੁੰਦੀ ਹੈ, ਨੋ ਡਾਊਟ ਅਸੀਂ ਖਰੀਦਦੇ ਹਾਂ, ਪਰ ਇਹ ਇੰਡੀਆ 'ਚ ਨਹੀਂ ਅੱਜ ਤੱਕ ਬਣ ਪਈ। ਸੋ ਇਹ ਕਦੀ ਬਣੇਗੀ ਕਿ ਇਹ ਸੁਪਨਾ ਹੀ ਰਹਿ ਜਾਏਗਾ?
ਸਰ, ਇਸ ਚੀਜ਼ ਦਾ ਜਵਾਬ ਦੇਣਾ ਥੋੜਾ ਜਿਹਾ ਟ੍ਰਿਕੀ ਹੈ।
ਜੀ
ਉਹ ਇਸ ਕਰਕੇ ਹੈ ਕਿ ਦੇਖੋ, ਇੱਕ ਅਗਰ ਜਿਹੜੇ ਮੈਨੂਫੈਕਚਰਰਸ ਚਾਈਨਾ ਤੋਂ ਮਸ਼ੀਨਰੀ ਬਣਾ ਕੇ ਭੇਜ ਰਹੇ ਨੇ, ਉੱਥੇ ਸਰਕਾਰ ਦਾ ਬਹੁਤ ਵੱਡਾ ਸਹਿਯੋਗ ਹੈ ਉਹਨਾਂ ਨੂੰ।
ਜੀ ਜੀ
ਉਸ ਚੀਜ਼ ਵਾਸਤੇ ਤੁਸੀਂ ਮੇਰੀ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਅੰਡਰਸਟੈਂਡ ਕਰਦੇ ਹੋ, ਮੈਂ ਦੋਸ਼ ਨਹੀਂ ਦੇ ਰਿਹਾ, ਲੇਕਿਨ ਸਾਡੇ ਲੋਕਾਂ ਨੂੰ ਉਹ ਪਲੇਟਫਾਰਮ ਹੀ ਨਹੀਂ ਮਿਲ ਪਾ ਰਿਹਾ ਜੀ।
ਜੀ ਜੀ। ਪਰ ਕੀ ਅਸੀਂ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਹਾਂ ਇਹ ਚੀਜ਼ਾਂ ਲਿਖ ਕੇ, ਕਿਉਂਕਿ ਬਾਰ-ਬਾਰ ਕੋਰਸਪੋਂਡੈਂਸ ਤਾਂ ਕਰਨਾ ਜ਼ਰੂਰੀ ਹੈ?
ਭਾਈ ਸਾਹਿਬ, ਮੇਰੇ ਖਿਆਲ ਨਾਲ ਆਲਮੋਸਟ ਮੇਰੇ ਕੋਲੋਂ 4 ਵਾਰੀ ਨਾ ਇੱਕ ਮੁੱਦੇ ਦੇ ਉੱਤੇ ਐਗਜ਼ੀਬਿਸ਼ਨ ਸੈਂਟਰ ਲਈ ਪ੍ਰੋਪਰ ਰਿਕਮੈਂਡੇਸ਼ਨ ਲੈਟਰ ਔਰ ਤਕਰੀਬਨ 22-23 ਐਸੋਸੀਏਸ਼ਨਾਂ ਦੇ ਉਹਦੇ ਤੇ ਸਿਗਨੇਚਰ ਹੈਗੇ ਆ ਜੀ ਰਿਕੁਐਸਟ ਦੇ ਉੱਤੇ।
ਜੀ ਜੀ
ਤੇ ਮੈਂ ਇਹ ਨਹੀਂ ਕਹਿੰਦਾ ਪਿਆ ਵੀ ਉਹਦਾ ਕੋਈ ਅਸਰ ਨਹੀਂ ਹੋਇਆ, ਹੋ ਸਕਦਾ ਉਹ ਪ੍ਰੋਸੈਸ 'ਚ ਹੋਵੇ, ਪਰ ਮੇਰੇ ਕੋਲ ਉਹਦਾ ਕੋਈ ਅਪਡੇਟ ਨਹੀਂ ਹੈ।
ਹਾਂ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਪਰ ਉਹੀ ਹੈ ਕਿ ਮੈਂ ਵੀ ਉਹੀ ਕਹਿ ਰਿਹਾ ਕਿ ਉਹ ਕਹਿੰਦੇ ਸਾਨੂੰ ਵੀ ਜਦੋਂ ਤੁਹਾਡੇ ਵਰਗੇ ਵੱਡੇ ਭਰਾ ਜਾਂ ਮੰਮੀ ਪਾਪਾ ਇਹੀ ਸਿਖਾਉਂਦੇ ਸੀ ਕਿ ਸਾਨੂੰ ਕੋਸ਼ਿਸ਼ ਤਾਂ ਕਰਦੇ ਰਹਿਣਾ ਪਊਗਾ, ਕਿ ਕੋਸ਼ਿਸ਼ਾਂ ਹੀ ਕਾਮਯਾਬ ਹੁੰਦੀ ਹੈ।
ਨਹੀਂ, ਅੱਜ ਸਵੇਰੇ ਜਦੋਂ ਬੱਗਾ ਜੀ ਆਏ, ਉਹਨਾਂ ਨੇ ਕਿਹਾ ਕਿ ਆਸ਼ਵਾਸਨ ਦਿੱਤਾ ਕਿ ਤੁਸੀਂ ਮੈਨੂੰ ਲੈਟਰ ਭੇਜੋ।
ਜੀ
ਮੇਰੇ ਵੱਲੋਂ ਸਰ 10 ਤਰੀਕ ਨੂੰ ਇਹ ਸ਼ੋਅ ਖਤਮ ਹੋਣਾ, 12 ਤਰੀਕ ਨੂੰ ਉਹਨਾਂ ਦੇ ਆਫਿਸ ਲੈਟਰ ਪਹੁੰਚੀ ਹੋਏਗੀ ਅਲੋਂਗ ਵਿਦ ਸਾਰਿਆਂ ਦੇ ਸਾਈਨ।
ਜੀ
ਤੇ ਅੱਗੋਂ ਹੁਣ ਆਪਾਂ ਡੈਫੀਨਿਟਲੀ ਉਸ ਚੀਜ਼ ਤੇ ਕਾਰਵਾਈ ਪਾਵਾਂਗੇ ਜੀ।
ਜੀ। ਸਰ, ਤੁਹਾਡਾ ਇਸ ਐਗਜ਼ੀਬਿਸ਼ਨ 'ਚ ਡਬਲ ਰੋਲ ਹੈ, ਇੱਕ ਪਾਸੇ ਤੁਸੀਂ ਪ੍ਰਧਾਨ ਵੀ ਹੋ ਔਰ ਦੂਜੇ ਪਾਸੇ ਤੁਸੀਂ ਖੁਦ ਇੱਕ ਐਜ਼ ਏ ਪਾਰਟਿਸਪੇਟ ਵੀ ਹੈਗੇ ਹੋ। ਸੋ ਕੀ ਇਸ ਸ਼ੋਅ 'ਚ ਪਿਛਲੇ ਆ ਨਾਲੋਂ ਹੋਰ ਬੈਟਰ ਲੈ ਕਰੋਗੇ?
ਸਰ, ਇਹਦੇ ਵਿੱਚ ਐਤਕੀ ਆਪਣਾ ਏਰੀਆ ਜਿਹੜਾ ਹੈਗਾ ਉਹ 8800 ਸਕੁਅਰ ਮੀਟਰ ਹੋ ਗਿਆ ਜੀ।
ਜੀ
ਪਿਛਲੀ ਵਾਰੀ ਪਾਰਟੀਸਿਪੈਂਟ ਤਕਰੀਬਨ 160 ਸੀਗੇ, ਐਤਕੀ 184 ਹੋ ਗਿਆ ਜੀ।
ਜੀ
ਸ਼ੋਅ ਹੋਰ ਵੱਡਾ ਹੋ ਗਿਆ, ਨਵੀਂ ਮਸ਼ੀਨਰੀ ਹੋਰ ਡਿਸਪਲੇ ਹੋ ਗਈ।
ਜੀ
ਬਾਕੀ ਇਸ ਚੀਜ਼ ਦਾ ਕ੍ਰੈਡਿਟ ਮੇਰੇ ਤੇ ਨਹੀਂ ਜਾਂਦਾ ਸਰ।
ਜੀ
ਪ੍ਰਧਾਨ ਅਸੀਂ ਠੀਕ ਹੈ, ਇੱਕ ਬੰਦਾ ਨੁਮਾਇੰਦਾ ਜ਼ਰੂਰ ਚੁਣਿਆ ਜਾਂਦਾ, ਲੇਕਿਨ ਇਹਦੇ ਪਿੱਛੇ ਜਿਹੜੀ ਕੰਮ ਕਰਦੀ ਉਹ ਪੂਰੀ ਟੀਮ ਹੈ।
ਜੀ ਜੀ।
ਇਹ ਸਾਰਾ ਜਿਹੜਾ ਹੈਗਾ ਜੀ ਸਾਡੀ ਟੀਮ ਹੈ ਜਿਹਨੇ ਰਲ ਕੇ ਇਸ ਚੀਜ਼ ਨੂੰ ਸਕਸੈਸ ਦੇਣੀ ਹੈ।
ਠੀਕ ਹੈ sir, thank you sir. So live ਤਸਵੀਰਾਂ ਇਸ ਵੇਲੇ ਦੀਆਂ KP Global INC ਦੇ ਸਟਾਲ ਤੋਂ, ਸਟਾਈਗਰ ਤੇ ਸੀਸ਼ੀ ਦੇ ਇਸ ਟਾਈਮ ਸਟਾਲ ਤੇ ਅਸੀਂ ਖੜੇ ਹਾਂ। ਲਾਈਵ ਡੈਮੋਨਸਟ੍ਰੇਸ਼ਨ ਮਿਲ ਰਿਹਾ ਹੈ ਮਸ਼ੀਨਰੀ ਨੂੰ ਲੈ ਕੇ, ਲੇਟੈਸਟ ਟੈਕਨੋਲੋਜੀ, ਕਿੱਦਾਂ ਦੀਆਂ ਚੀਜ਼ਾਂ ਡਿਸਪਲੇ ਹੋਈਆਂ। ਸੋ ਜਿਹੜੇ ਵਰਕਰਸ ਤੋਂ ਲੈ ਕੇ ਜਿਹੜੇ ਮੈਨੂਫੈਕਚਰਰ ਤੱਕ ਹਰ ਬੰਦਾ ਇੱਥੇ ਆਪਣੇ ਆਪ ਨੂੰ ਟੈਕਨੋਲੋਜੀ ਨਾਲੋਂ ਅਪਡੇਟ ਕਰਦਾ ਨਜ਼ਰ ਆ ਰਿਹਾ। Live ਤਸਵੀਰਾਂ ਇਸ ਵੇਲੇ ਦੀਆਂ, ਨਵੀਂ ਨਵੀਂ ਚੀਜ਼ਾਂ, ਨਵੀਂ ਨਵੀਂ ਟੈਕਨੋਲੋਜੀ, ਨਵੀਂ ਨਵੀਂ ਮਸ਼ੀਨਰੀ, ਸੋ ਆਲ ਸਾਰੀ ਦੀ ਸਾਰੀ ਇੱਕ ਹੀ ਜਿਹੜਾ ਹੈਗਾ ਕਹਿ ਲਓ ਕੈਂਪਸ ਦੇ ਵਿੱਚ ਜਗ੍ਹਾ ਤੇ, ਦਾਣਾ ਮੰਡੀ ਜਲੰਧਰ ਬਾਈਪਾਸ। ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।